ਕੋਈ ਚੱਕਰ ਨਹੀਂ।
ਉਹਦੀ ਆਹੋ, ਇੱਕ ਪੱਠ ਆ ਜੇ।
ਆਵਲੀ ਖੀਰੀ ਪੱਠ ਇਹਦੇ ਇਹ ਜਾਂ ਨਕੋਰਾ ਵਾਲਾ ਪੱਠ ਕਿਹੜਾ ਦੇ ਦਿੰਦੇ ਆ।
ਅੱਲਾ ਛੱਡ ਕਰਨ ਦੇ ਦੇ ਯਾਰ।
ਨਹੀਂ ਵੀਰੇ।
ਹਾਂ ਹਾਂ, ਇਹ ਮੈਂ ਕਿਹਾ ਲਵੇ ਹੀ ਲੱਗਣ ਲੱਗਣ ਦਾ।
ਉਹ ਯਾਰ ਲਵੇ ਕਿਹੜਾ ਦੇ ਦੂਗਾ ਯਾਰ ਉਹ 11 12 ਦੀ ਗੱਲ ਪਹਿਲੇ ਆਹ ਦੋਹਾਂ ਦਾ ਲੈਂਦਾ ਸੀ ਹੁਣ।
ਉਹਨੇ ਗਏ ਜਾਇ ਤੱਕ ਦੀ ਯਾਰ।
ਤਿੰਨ ਕੱਢ, ਤਿੰਨ ਕੱਢ ਤੇ ਲਾ ਜਾ।
ਉਹ ਤਿੰਨ ਕੱਢ ਓਏ।
ਹਾਂ, ਤਿੰਨ ਪੱਠਾ ਕੱਢ
ਲੈ ਫੜ।
ਕਿਹੜੀਆਂ ਨੇ ਪੱਠਾਂ ਦਿਖਾਓ, ਸਾਨੂੰ ਪਤਾ ਲੱਗੇ।
ਲੈ ਮੈਂ ਕੱਢਦਾ ਇੱਕ।
ਇੱਕ ਦਾ ਦੀ।
ਫੜ ਯਾਰ।
ਲਿਆਓ।
ਕੱਢੋ ਵੱਡੀ ਪੱਠ, ਇੱਕ ਕੱਢ ਵੱਡੀ ਪੱਠ ਜਿਹੜੀ।
ਇੱਕ ਆਹ ਦੀ।
ਇਹ ਵੱਡੀ ਵੀ ਤੈਨੂੰ ਦੇਣਾ, ਲੈ ਫੜੀ।
ਲਿਆ ਲਿਆ ਲਿਆ।
ਕੱਢ ਵੱਡੀ ਫਿਰ ਜੇ ਤੂੰ ਗੱਲ ਤੇ ਆਇਆ।
ਵੱਡੀ ਵੀ ਤੈਨੂੰ ਪਾਉਣ ਨਾ ਲੈ।
ਹਾਂ, ਲਿਆ।
ਤਿੰਨ ਪੱਠਾਂ ਦਾ ਸੌਦਾ ਹੋਣ ਲੱਗਾ, ਚਾਚਾ ਸੰਦੀਕ ਕਰਾਉਣ ਲੱਗਿਆ ਬਈ।
ਹੌਲੀ ਹੌਲੀ ਮੰਗਦੇ ਮੇਲੇ ਚ ਖੜਾ ਪੈਂਦਾ।
ਹਾਂ, ਆਪ ਲੇਖਾ ਪੈਂਦਾ।
ਤੜਕ ਭੁੱਕੀ ਵਾਲੀ ਸਾਡੀ ਯਾਰ।
ਲੈ ਫੜ ਲੈ, ਤਿੰਨੇ ਲੈ ਲੈ ਫੜ ਲੈ।
ਅੱਗੇ ਤੋਂ ਅੱਗੇ ਤੋਂ।
ਲੈ ਫੜ।
ਹਾਂ, ਤਿੰਨਾਂ ਦੇ ਦੱਸ ਯਾਰ ਨਾ ਜਾਇਜ਼ ਹੁਣ।
ਆ ਬਾ ਲੈ ਰਮਜਾਨ ਫੜ ਕੇ ਯਾਰ।
ਤਿੰਨਾਂ ਦੱਸ ਜਾਇਜ਼ ਕਹਿ ਦਮ ਦੁੱਗੀਆਂ ਨੇ ਕਿ ਕਿਵੇਂ ਨੇ?
ਖੀਰੀਆਂ ਨੇ ਯਾਰ, 6 7 ਆ 7 ਮਹੀਨੇ ਦੀ ਬਾਤ ਹੈ, ਇਹ ਤਾਂ 5 ਮਹੀਨੇ ਦੀ ਹੈ, 6 ਮਹੀਨੇ ਦੀ ਹੈ।
ਕਰਦੀ ਆ ਜਾਣਾ।
ਹਾਂ।
ਕਰੋ ਗੱਲ।
ਕਰ ਗੱਲ।
ਹਾਂ, ਦੱਸ ਹੁਣ ਤਿੰਨਾਂ ਨਵੇੜ ਹੁਣ।
ਮੈਂ 45,000 ਦੀ ਦੇ ਦਾਂਗੇ ਤਿੰਨੇ ਹੋਰ।
ਫੇਰ ਉੱਥੇ ਚਲ ਗਿਆ।
ਫਿਰ ਉਹ ਵੀ ਵੱਡੀ ਪੱਠ ਵੀ ਤਾਂ ਪਾਇਆ ਦੱਸ, ਵੱਡੀ ਗਿਆ ਆਪਾਂ ਵੱਡੀ ਵੀ ਪਾਤੀ।
ਵੱਡੀ ਬੜੀ।
ਹੁਣ ਤੂੰ ਲਾ ਕੀ ਕਰਨਾ?
ਫਿਰ ਆ ਬਾਈ ਚਲੋ ਹਜੀ ਯਾਰ।
ਕੋਈ ਹਾਂ।
ਜੋੜਾ ਦੇ ਦੇ।
ਬਾਈ ਮੇਰੀ ਗੱਲ।
ਤਿੰਨ ਹੀ ਜਾਣਗੀਆਂ ਹੁਣ।
ਜੇ ਤੁਸੀਂ ਤਿੰਨ ਲੈ ਕੇ ਜਾ, ਆਪਾਂ ਤਿੰਨ ਦਾ ਕਰ ਲਓ, ਤੁਹਾਡਾ ਮਨ ਦੀ ਵਿੱਚ ਹੀ ਲੈ ਲਾਂਗੇ ਬਾਈ, ਤੁਹਾਡੀ ਕੁਛ
ਤਿੰਨੀ ਲੈ ਲਓ ਬਾਈ।
ਰਲ ਮਿਲ ਕੀ ਹੋਣੀ ਆ ਗੱਲ।
ਤਿੰਨੀ ਲਵੋ ਤਿੰਨੀ। ਹਾਂ, ਤਿੰਨੀ ਲਵੋ।
ਲੈ ਵੀ।
ਕਰੋ ਜੀ ਗੱਲ।
ਤਿੰਨੀ ਦੇ 31,000 ਦੀਆਂ।
ਕੋਈ ਨੀ, ਦੱਸ ਕੇ ਦੱਸ ਕੀ ਕਹਿਣਾ।
ਗੁੱਸਾ ਨਾ ਕਰ ਯਾਰ, ਮੰਨ ਯਾਰ।
ਦੇਣੀ ਨਹੀਂ ਮੈਂ ਇੱਕ।
ਗੁੱਸਾ ਕਰਦਾ ਹੀ ਨਹੀਂ।
ਗੁੱਸਾ ਕਰਦਾ ਇਹ ਗੱਲ ਆ।
ਬੰਦੇ ਨੂੰ ਡਰਾ ਕੇ
ਲੈ ਲੈ ਫੜ ਪੂਰੇ ਚੱਲ ਲੈਣ ਵਾਲੀ ਗੱਲ
ਚਾਚਾ ਬਾਈਆਂ ਨਾਲ ਕਰ ਰਿਹਾ ਹੈ।
ਠੀਕ।
ਧੱਕਾ ਨਹੀਂ ਹੈਗਾ 40।
ਯਾਰ ਹੋਰ।
40 ਤੱਕ।
ਇੱਕ ਮਿੰਟ ਖੜ, ਧੱਕਾ ਤਾਂ ਹੁਣ ਹੈ ਨਹੀਂ।
ਵੱਢ ਗਿਆ ਇੱਕ ਮੈਂ ਵੱਡੀ ਵੀ ਲਿਆ ਕੇ ਯਾਰ ਉਸੀ।
ਹੋ ਗਿਆ। ਇਹ
ਮੈਂ ਵੱਡੀ ਵੀ ਵੱਡੀ ਗਿਆ ਤਾਂ ਮੈਂ ਵੱਡੀ ਵੀ ਇੱਕ ਲਿਆ ਕੇ।
ਨਹੀਂ ਪੱਤੇ ਤੇ ਥਾਂ।
ਬੇਟੀ ਪੱਟ ਗਈ।
ਹਾਂ।
ਲੈ ਫੜ, ਕਿਦਨ 31 ਲਾ ਦੀ, 1000 ਹੋਰ ਪਾ ਲੈ।
ਮੈਂ 1000 ਘਟਾਉਣਾ ਸੀ ਫਿਰ ਵਧੀਆ ਸੀ।
ਇਹ ਅਗਲਾ ਤੂੰ ਗੁੱਸਾ ਕਰ ਜਾਣਾ ਗੱਲ ਯਾਰ।
ਗੁੱਸਾ ਨਹੀਂ।
ਜਦੋਂ ਗਾਹਕ ਹੋਊਗਾ ਤੇਰਾ, ਅਰੇ ਗਾਹਕ ਰੱਬ ਦਾ ਰੂਪ ਹੁੰਦਾਗਾ।
ਨਹੀਂ ਨਹੀਂ, ਠੀਕ ਆ।
ਜੇ ਆਪਣੀ ਬਾੜੀ 'ਚ ਗਾਹਕ ਹੋਊਗਾ ਫੇਰ ਹੀ ਮਾਲ ਵਿਕੂ।
ਠੀਕ ਆ।
ਗਾਹਕ ਆਪਣੀ ਬਾੜੀ 'ਚ ਆਉਂਦਾਗਾ ਉਹੀ ਜਿੱਥੇ ਮਾਲ ਹੋਊਗਾ।
ਰਲ ਮਿਲ ਕੀ ਗੱਡੀ ਚੱਲਦੀ ਨਹੀਂ।
ਸਿਫਤਾਂ ਕਰ ਕਰ ਮਰ।
ਓ ਯਾਰ ਸੇਫ ਤਾਂ ਮੇਰੇ ਗੱਲ ਅਸੀਂ ਵੀ ਯਾਰ ਤੈਨੂੰ ਪਤਾ ਜਿਹੜੀ
ਬੰਦੇ ਸਿਫਤਾਂ ਨਹੀਂ ਲੈ
ਤੂੰ ਮੇਰੇ ਨਾਲ ਗੱਲ ਕਰ ਯਾਰ, ਹਟ ਜਾ ਓਏ। ਉਹ ਮੇਰੇ ਨਾਲ ਗੱਲ ਕਰ, ਤੂੰ ਮੇਰੇ ਨਾਲ ਗੱਲ ਕਰ ਯਾਰ। ਥੱਲੇ ਆ ਜਾ, 35 ਥੱਲੇ ਆ ਕੇ ਬਿਠਾ ਦੇ ਯਾਰ।
ਕਿਵੇਂ?
ਥੱਲੇ 35 ਥੱਲੇ ਆ ਕੇ ਬਿਠਾ ਦੇ ਯਾਰ।
ਕਿੰਨੇ?
35 ਤੋਂ।
ਨਹੀਂ ਬਣਨੇ ਆਏ ਨਹੀਂ।
ਚਾਚਾ ਪੱਕੀ ਜੀ ਗੱਲ
ਐਵੇਂ ਕੋਈ ਭੈਣ 12 12 ਨੂੰ ਤਾਂ ਉਹੀ 36 ਬਣਦਾ, ਕਹਿੰਦਾ 35 ਨੂੰ ਥੱਲੇ ਆ ਕੇ ਦੇ ਦੱਸ।
ਕੋਈ ਨਾ ਫਿਰ ਤਾਂ ਵੀਰੇ।
ਤੁਹਾਡੇ ਹਿਸਾਬ ਨਾਲ ਇਹ ਬਣਦੇ ਨੇ।
ਬਹੁਤ ਕੁਝ ਕਹੂੰ।
ਯਾਰ ਬਹੁਤ ਰੌਲਾ ਬਹੁਤ ਪਾਉਂਦਾ ਯਾਰ ਇਹ।
ਉਹਨਾਂ ਦੇ ਹਿਸਾਬ ਨਾਲ।
ਤੈਂ ਫੜ ਲਏ ਪੈਸੇ।
ਉੱਥੀ ਬਈ ਉੱਥੀ ਹੋਣਗੀਆਂ। ਡੰਡਾ ਨੂੰ ਕੁੱਟ ਹੁਣ ਮਾਰ ਦਵਾਂ ਯਾਰ।
ਮਾਰ।
ਕਰ ਦੋ।
ਉੱਥੇ ਤਾਂ ਮਾੜੀਆਂ।
ਉੱਥੀ ਉੱਥੀ ਹੋਣਗੀਆਂ, ਕੱਚੀ ਕੱਚੀ ਗੱਲ ਨਾ ਕਰ ਯਾਰ।
ਉੱਥੇ ਮਾੜੀਆਂ ਵੀ ਹੈਗੀਆਂ।
ਹੋਣੀਆਂ
ਜੇ ਕਹੇ
ਚੀਜ਼ਾਂ ਵਧੀਆ ਹਾਂ।
ਜੇ ਕਹੋ ਫੇਰ ਕਹੂੰਗਾ, ਨਹੀਂ ਮੈਂ ਕਰਦਾ ਨਹੀਂ।
ਹੁਣੇ ਉੱਥੇ ਜਾ ਕੇ ਆਏ।
ਹਾਂ, ਡੰਡਾ ਹੁਣ ਮੈਂ ਗੁਣ ਦੇ ਮੈਂ।
ਹਾਂ, ਨਾ ਚੱਕ ਕੇ ਭਾਜੂ ਮੈਂ ਜਰੀ ਇਹਨੂੰ ਇੰਨੀ ਕੁਛ ਕਹਿਣ ਦਿੰਦੇ।
ਚੱਲ 34,000 ਕਹਿ।
ਉਹ ਮਾਂ ਨੂੰ ਕੰਮ ਕਾਹਨੂੰ ਬਈ ਉਹ
ਤੇ ਵੀ
ਚੱਲ ਯਾਰ, ਉਹ ਤੋਂ ਰੁਪਈਆ।
ਆ ਫੜ ਯਾਰ, ਲੈ ਹੁਣ ਮੈਂ ਕਹਾਂ ਰੁਪਇਆ ਨਹੀਂ ਪਾਉਣਾ ਹੈਗਾ। ਦੇਣੇ ਦੀਨ ਨਹੀਂ ਨਾ ਸੀ ਪੂਰੇ 30,000 ਹੋ ਗਿਆ ਬਣਾ ਜਾ। ਆਹੇ! ਹੋਰ ਯਾਰ।
ਕਹਿਣਾ ਨਹੀਂ ਆਪਾਂ।
ਇਹ ਵੀ ਪੁੱਛਣੇ ਬੰਦੇ ਨੇ, ਪੁੱਛਣੇ ਬੰਦੇ ਨੇ। ਹਾਂ, ਨਹੀਂ ਆਏ ਬਲਾ ਪੁੱਛਣੇ ਬੰਦੇ ਨੇ। ਆ ਹਾਂ, ਪਠਾ।
ਨਾ ਦਵੇ ਗਾਹ ਨੂੰ।
ਗਿਆ ਤਾਂ ਉਹਨੂੰ ਪਤਾ ਵਾ ਨਹੀਂ ਦਿੰਦੇ ਯਾਰ, ਹੁਣ ਤੈਨੂੰ ਪਤਾ।
ਬੱਕਰਾ ਲੈ।
ਕੋਈ ਗੱਲ
ਉਹ ਪੱਠੇ ਸਾਡੇ ਲੈ ਜਾ, ਪੱਠਾ ਲੈ ਜਾ।
ਠੀਕ ਹੈ।
ਹੂੰ।
ਕਿੰਨੇ ਦੀਆਂ ਕਰਾਤੀਆਂ?
35,000 ਦੀਆਂ ਲਿਆ।
ਪਾਠ ਤਾਂ ਦੇਖ ਕਿੱਡੀ
ਚਾਚਾ ਇਹ।
ਇੱਕ ਦਸ ਦੀ।
ਕੰਨ ਵਾਲਾ ਕੱਟ ਲਿਆਓ ਜੀ।
ਇੱਕ ਹੋਰ, ਦੋ ਹੋਰ ਨੇ।
ਦੋ ਨਹੀਂ, ਵਧੀਆ ਬੱਕਰੀਆਂ।
ਤਿੰਨ ਹੋਈਆਂ ਬਾਈ, ਤਿੰਨ ਤਿੰਨ ਹੋਈਆਂ ਭਰਾ।
35 ਦੀਆਂ ਜੀ, ਆ ਫੜੋ।
ਜਾਨਵਰ
ਹਾਂ, ਮੱਕੀ ਚੀਨੀ, ਮੱਕੀ ਚੀਨੀ। ਇੱਕ ਹੋਰ ਲਿਆ ਫੜ ਕੇ।
ਲਿਆਉਂਦਾ ਲਿਆਉਂਦਾ।
ਲਊਗਾ।
ਹਾਂਜੀ, ਆ ਸ਼ੇਰੀ ਹੈ ਜੀ।
ਆ ਲਿਆ।
ਵੀ ਕਹਿ ਦੋ ਚਾਹੇ ਇਹਨੂੰ ਕੋਈ।
ਆ ਦੇ, ਆ ਤਿੰਨੇ ਨੇ ਬਾਈ।
ਦੇਖੋ, ਲਓ ਜੀ, ਉਹੀ ਨੇ।
ਇਹ ਹੋਈ ਨਾ ਬਈ 35,000 ਦੀਆਂ ਤਿੰਨੇ।
ਦੇ ਦੂਗਾ ਬਾਈ।
ਨਹੀਂ, ਠੀਕ ਹੈ ਜੀ।
ਇੱਥੇ ਤਾਂ ਮੁਲਾਈ ਕਰਨਾ ਪਿਆ 15 ਨੂੰ, ਇਹ ਪੱਠਾ ਮੇਰੇ ਘਰੇ ਲੈ ਕੇ ਜਾਣਾ ਸੀ ਬੇਗਰ ਮੁੱਲ ਤੋਂ।
ਲਓ ਜੀ, ਮੈਂ ਦੋ ਹੁਣ।
20 ਨੂੰ ਵੇਚ ਦਾਂਗੇ।
ਸਭ ਘਰੇ ਦੇ ਬਗੀਆਂ ਨੇ ਮੰਡੀ ਚ ਆਣਾ ਉਹਨੂੰ ਬੋਲਿਆ ਕਰ ਤੇ ਰੱਬ ਦਾ ਰੂਪ ਆ ਇਹ।
ਨਹੀਂ, ਉਹ ਤੇ ਤੈਨੂੰ ਵੀ ਪਤਾ ਯਾਰ ਚੀਜ਼ਾਂ ਤੇ ਹੁਣ ਤੈਂ ਤਾਂ ਆਪ ਸਿਆਣਾ, ਕਿਸੇ ਪਾਸੇ ਪੱਟਾ ਦਾ ਦੱਸ ਦੇ, ਸਿੰਘਾਂ ਤੋਂ ਹੋਵੇ ਜਾਂ ਨੱਕ ਨਕੋਰਾ ਤੋਂ ਹੋਵੇ, ਕਿਸੇ ਦੇ ਵੀ।
ਤਾਂ ਹੀ ਤਾਂ ਕਿਹਾ ਵਧੀਆ ਜਾਨਵਰ ਨੇ।
ਹੁਣ ਦੇਤੇ?
ਦੇਤੀਆਂ।
ਫਿਰ ਰੌਲਾ ਕਿਉਂ ਪਾਇਆ ਨਾ?
ਨਹੀਂ, ਰੌਲਾ ਉਹ ਤਾਂ ਤੈਨੂੰ ਪਤਾ ਬਗੈਰ ਰੌਲਾ ਤਾਂ ਫਿਰ ਸੌਦਾ ਹੀ ਨਹੀਂ ਬਣਦਾ। ਹਾਂ, ਜਿਹਨੇ ਜਦ ਤੱਕ ਰੌਲਾ ਨਹੀਂ ਪਾਊਗਾ, ਸੌਦਾ ਬਣਨਾ ਹੀ ਨਹੀਂ।
ਆ ਪੈਸੇ ਗਿਣੋ।
ਸੌਦਾ ਬਣੇ ਤੋਂ ਬਾਅਦ ਵੀ ਰੌਲਾ ਪਾਈ ਜਾਂਦਾ ਹੈਗਾ ਨਾ ਮੈਂ।
ਇਹ ਪਤਾ ਹੀ ਖਾਂਦਾ ਕੀ ਯਾਰ ਇਹ ਮੈਂ ਇਹ।
ਹਾਂ।
ਮੂੰਗੀ ਮਸਰੀ ਤੜਕਾ ਦਾਲ ਨੂੰ ਵਧੀਆ ਲੱਗਦਾ।
ਆਪਾਂ ਬਾਈ ਇਹੀ ਖਾਂਦੇ।
ਇਹ ਖਾਂਦਾ ਮੁਰਗਾ ਹਰਗਾ ਖਾਂਦਾ ਇਹ।
ਨਹੀਂ, ਇਹ ਬਹੁਤ ਕੁਝ ਖਾਂਦਾ, ਮੈਂ ਇੰਨਾ ਨਹੀਂ ਖਾਂਦਾ।
ਚਾਚਾ ਇਹਦਾ?
ਹਾਂ।
ਚਾਚਾ ਨਹੀਂ।
ਮਹਿੰਦੀ ਬੜੀ ਕਸੂਤੀ ਲਾਈ ਆ, ਦੇਖੀ।
ਇਹ ਈਦ ਵਾਲੇ ਦਿਨ ਦੀ ਲਾਈ ਹੋਈ ਹੈ।
ਕਾਦੀ?
ਈਦ ਵਾਲੇ ਦਿਨ।
ਸੱਸ ਨੂੰ ਬਾਹਲਾ ਪਿਆਰਾ ਚਾਚਾ।
ਵਿਆਹ ਵਾਲੇ ਲਾਉਂਦੇ ਹੁੰਦੇ ਨੇ, ਤੂੰ ਕਾਹਤੋਂ ਲਾ ਲਈ?
ਇਹ ਉਹਨਾਂ ਨੂੰ ਮੈਂ ਲਾ ਲਈ ਇਹ ਸ਼ੌਕ ਨੂੰ ਹੈਂ।
ਹੋਰ ਕਾਹਦੇ ਲਈ ਆ?
ਉਹ ਕਹਿੰਦੀ ਇਹਦਾ ਦੂਏ ਪਾਸੇ ਦਾਖਲ ਹੋ ਗਿਆ ਫਿਰ।
ਅੱਛਾ।
ਨਹੀਂ ਯਾਰ, ਸਾਡੇ ਘਰੇ ਬੁੜੇ ਲਾਉਂਦੇ ਮੇਰੇ ਲਾਤੀ ਯਾਰ।
ਲਾ ਲੈਣੇ।
ਆ ਤਾਂ ਇੱਧਰ ਲਿਆ ਤੇ ਵੀ ਆ।
ਨਹੀਂ ਤੇ ਨਹੀਂ ਹੈਗੀ।
ਇੱਕ ਦੀ ਹੁੰਦੀ।
ਪੈਰਾ ਪੂਰਾ ਤੇ ਤਾਂ ਲਾਇਆ।
ਨਾ, ਇਹ ਉਹ ਕਹਿੰਦੇ ਲਾ ਲਾ ਲਾ।
ਕੱਲ ਤਾਂ ਹੱਥ ਤੇ ਮਹਿੰਦੀ ਲਾਇਆ।
ਕੀ ਲਾਇਆ ਇਹ?
ਮਹਿੰਦੀ।
ਬਣਾਇਆ ਕੀ ਹੈ?
ਕੱਲ ਤਾਂ ਦੋਨੋਂ ਜੇ ਲਾ ਲੈਂਦਾ।
ਐ ਬਸ ਉਹ ਟਿੱਕੇ ਜਿਹੇ ਲਾਤੇ ਆਏ ਜੇ।
ਹਾਂ।
ਐਵੇਂ ਕਿਵੇਂ ਬੁੜੀ ਬਣ ਜਾਊ?
ਯਾਰ ਮੁੱਲਾਂਪੁਰ ਆਏ ਹੋਏ ਸੀਗੇ ਬੱਕਰੀਆਂ ਮੰਡੀ।
ਗਿਣ ਦੇ ਪੈਸੇ।
ਤਿੰਨ ਦਵਾਤੀਆਂ ਪੱਠਾਂ।
ਚਾਰ ਵੇਚੇ ਦੀਆਂ।
35,000 ਦੀਆਂ।
ਚਾਰ।
ਇਹਨਾਂ ਨੂੰ ਤਿੰਨ ਦਵਾਤੀਆਂ।
ਹਾਂ।
ਇੱਕ ਪਹਿਲਾਂ ਵੇਚ ਚਾਰ ਹੋ ਗਈ। ਵੱਡੀ ਬੱਕਰੀ ਪਹਿਲਾਂ ਵੇਚ।
ਅੱਛਾ, ਪੱਗ ਨਹੀਂ ਬੰਨੀ ਅੱਜ ਗੁਲਾਬੀ ਰੰਗ ਦੀ।
ਇਹ ਪਰਨਾ ਤੁਹਾਡੇ ਤੋਂ ਉੱਥੋਂ ਮਿਲਿਆ ਕੋਈ ਕੋਟਲੇ ਤੋਂ।
ਨਵਾਂ ਪਰਨਾ
ਗਿਫਟ ਦੇਤਾ ਤੈਨੂੰ ਕਿਸੇ ਨੇ?
ਗਿਫਟ ਦਿੱਤਾ ਕੱਲ ਪਰਸੋਂ।
ਅੱਛਾ।
ਗੁੱਜਰਾਂ ਦੇ ਮੁੰਡਾ ਮੇਲੇ ਤੇ।
ਆਹੋ, ਮੈਨੂੰ ਪਤਾ, ਮੈਂ ਦੱਸਿਆ ਚਾਚੇ ਨੂੰ, ਮੈਂ ਦੱਸਿਆ।
ਤਾਂ ਹੀ ਤਾਂ 35,000 ਰੁਪਏ ਲੱਗਦੇ ਹੈ।
ਕਿਹੜਾ ਖਾਣ ਦਾ?
ਕੋਈ ਆਲਾ 2 ਲੱਖ ਮੰਗਣਾ ਮੇਲੇ ਤੇ।
ਉਹ ਤੇ ਕਹਿਣਾ ਹੀ ਪੈਂਦਾ।
12 ਤੇ।
ਓ ਯਾਰ ਤੂੰ ਜਰੇ ਮੈਂ ਆਹ ਡੰਡਾ ਫੜਾ ਦਿੰਦੀ ਯਾਰ।
ਓਏ ਬੱਕਰੀ ਜਗ੍ਹਾ ਮਾਰੀ ਜਾਂਦਾ ਕਰਕੇ ਤਾਂ ਉਹ ਛੇੜਖਾਨੀ ਹੈ।
ਆ ਮੈਂ ਇਧਰ ਆ ਗਿਣ ਕੇ ਗਿਆ ਆ ਕਰ ਗਿਣਤੀ।
ਰਮਜਾਨ ਆ ਜਾ।
ਛੇੜਖਾਨੀ ਉਹ ਖਾਨ ਕਰਕੇ ਮਾਰੀ ਬੱਕਰੀ ਦੇ ਯਾਰ।
ਰਮਜਾਨ, ਪੈਸੇ ਕਹਿ ਲਾ ਓਏ।
ਓਏ ਆ ਜਾ ਓਏ।
ਤੇਰੀ ਬੱਕਰੀ ਤੇ ਕਾਹਦੇ ਮਾਰਿਆ ਤੂੰ?
ਇੱਕ, ਦੋ,
ਤੇਰੇ ਮਾਈਕ ਲੱਗਿਆ ਹੋਇਆ ਆ ਜਾ।
ਤਿੰਨ, ਚਾਰ, ਪੰਜ, ਛੇ,
ਯਾਰ ਤੁਹਾਡੀ ਵੀਡੀਓ ਤੇ ਵਧੀਆ ਆਉਂਦੀ ਪਰ ਹੁਣ ਲੱਭਦੀ ਨਹੀਂ ਕਈ ਵਾਰ। ਅਸੀਂ ਪਿਛਲੀ ਵਾਰੀ ਆਏ, ਲੱਭੀ ਨਹੀਂ।
ਲੇਡੇ ਨੇ ਬਾਈ ਇਹ ਗਾਵਨ ਨਹੀਂ ਲੁਕੋ ਦਿੰਦੇ ਆ।
ਸੱਤ, ਅੱਠ, ਨੌ, 10, 11,
ਆ ਲੱਗ ਗਿਆ ਫੂਕਾਂ ਹੀ ਮਾਰਨ। ਸਾਹਿਬ।
12, 13, 14, 15, 16, 17, 18।
ਚਾਚਾ ਥੁੱਕ ਲਾ ਲਾ ਗੂਠੇ ਨੂੰ।